ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਕੁਕਿੰਗ ਚੈਨਲ Kainaat Kiran Kitchen ਦੇ ਵਿੱਚ। ਤੇ ਅੱਜ ਮੈਂ ਬਣਾ ਰਹੀ ਹਾਂ ਜੀ ਆਲੂ ਪਿਆਜ਼ ਦੀ ਚਟਨੀ ਦੀ ਤੇ ਖੱਟੀ ਮਿੱਠੀ ਚਟਨੀ, ਜੋ ਕਿ ਬਹੁਤ ਹੀ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਜ਼ਿਆਦਾ ਸਵਾਦ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਬਲੀਵ ਨਹੀਂ ਕਰ ਪਾਓਗੇ ਕਿ ਮੈਂ ਤੁਹਾਨੂੰ ਇਸ ਤਰ੍ਹਾਂ ਕਹਿ ਰਹੀ ਕਿ ਬਹੁਤ ਜ਼ਿਆਦਾ ਟੇਸਟੀ ਬਣਦੀ ਹੈ। ਜ਼ਰੂਰ ਮੇਰੇ ਤਰੀਕੇ ਨਾਲ ਇੱਕ ਵਾਰੀ ਬਣਾ ਕੇ ਦੇਖਿਓ ਕਿ ਤੁਸੀਂ ਸਬਜ਼ੀ ਕੀ ਸ਼ਾਹੀ ਪਨੀਰ ਖਾਣਾ ਭੁੱਲ ਜਾਓਗੇ ਅਗਰ ਇਸ ਤਰ੍ਹਾਂ ਆਲੂ ਪਿਆਜ਼ ਦੀ ਚਟਪਟੀ ਚਟਨੀ ਬਣਾ ਕੇ ਤਿਆਰ ਕਰਕੇ ਖਾਓਗੇ ਤਾਂ। ਅਗਰ ਤੁਹਾਨੂੰ ਮੇਰੀਆਂ ਰੈਸਪੀਜ਼ ਵੀਡੀਓ ਵਧੀਆ ਲੱਗਦੀ ਹੈ ਤਾਂ ਜ਼ਰੂਰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਪੋਰਟ ਕਰਿਆ ਕਰੋ। ਇਸ ਦੇ ਨਾਲ ਮੈਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਦੀ ਆ ਤੇ ਮੈਂ ਤੁਹਾਡੇ ਨਾਲ ਇਸੇ ਤਰ੍ਹਾਂ ਦੀਆਂ ਵੀਡੀਓ ਸ਼ੇਅਰ ਕਰਦੀ ਰਵਾਂਗੀ। ਇਹ ਮੈਂ ਲਿਆ ਜੀ ਬਿਲਕੁਲ ਛੋਟੇ ਛੋਟੇ ਸਾਈਜ਼ ਦੇ ਮੇਰੇ ਕੋਲੇ ਆਲੂ ਸੀ, ਇਹ ਆਪਣੇ ਘਰ ਦੇ ਆਲੂ ਨੇ ਤੇ ਇਹਨਾਂ ਨੂੰ ਮੈਂ ਉਬਾਲ ਲਿਆ ਜੀ। ਉਬਾਲ ਕੇ ਛਿੱਲ ਕੇ ਠੰਡਾ ਕਰ ਲਿਆ। ਠੰਡਾ ਕਰਨ ਦੇ ਬਾਅਦ ਜੀ ਇਹਨਾਂ ਨੂੰ ਮੈਂ ਇੱਕ ਕੁੰਡੇ ਦੇ ਵਿੱਚ ਪਾ ਲਿਆ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਕੁੱਟ ਲੈਣਾ ਵਾ। ਇਹਨਾਂ ਨੂੰ ਬਿਲਕੁਲ ਆਪਾਂ ਘੁਮਾਉਂਦੇ ਘੁਮਾਉਂਦੇ ਹੋਏ ਤੇ ਬਿਲਕੁਲ ਆਪਾਂ ਮੈਸ਼ ਕਰਨਾ ਵਾ, ਬਿਲਕੁਲ ਕੁੱਟ ਲੈਣੀ ਆ। ਇਸ ਦੇ ਨਾਲ ਜਿਹੜੀ ਚਟਨੀ ਆ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜ਼ਰੂਰ ਇਸ ਤਰ੍ਹਾਂ ਇੱਕ ਵਾਰੀ ਬਣਾ ਕੇ ਦੇਖਿਓ ਜੀ ਤੇ ਫਿਰ ਮੇਰੇ ਨਾਲ ਆਪਣਾ ਅਨੁਭਵ ਸ਼ੇਅਰ ਕਰਿਓ। ਤੁਸੀਂ ਬਲੀਵ ਨਹੀਂ ਕਰ ਸਕੋਗੇ, ਤੁਹਾਨੂੰ ਦਾਲ ਸਬਜ਼ੀ ਕਿ ਮੈਂ ਰੀਅਲ ਦੇ ਵਿੱਚ ਕਹਿ ਰਹੀ ਕਿ ਮੇਰੇ ਹਸਬੈਂਡ ਨੂੰ ਇੰਨੀ ਜ਼ਿਆਦਾ ਪਸੰਦ ਆਈ ਕਿ ਉਹ ਕਹਿ ਰਹੇ ਕਿ ਤੁਸੀਂ ਕੀ ਬਣਾਇਆ ਸੀ, ਉਹਨਾਂ ਨੂੰ ਪਤਾ ਹੀ ਨਹੀਂ ਲੱਗਿਆ ਕਿ ਇੰਨੀ ਜ਼ਿਆਦਾ ਟੇਸਟੀ ਬਣੀ ਹੈ। ਜ਼ਰੂਰ ਬਣਾ ਕੇ ਦੇਖਿਓ ਤੇ ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਦੇਖਿਓ। ਅਗਰ ਤੁਸੀਂ ਹੱਥਾਂ ਦੀ ਵਰਤੋਂ ਇਸ ਤਰ੍ਹਾਂ ਕਰ ਰਹੇ ਹੋ ਜੀ ਆਲੂਆਂ ਨੂੰ ਇਕੱਠਾ ਕਰਨ ਦੇ ਵਿੱਚ, ਤਾਂ ਪਹਿਲਾਂ ਤੁਸੀਂ ਆਪਣੇ ਹੱਥ ਚੰਗੀ ਤਰ੍ਹਾਂ ਜ਼ਰੂਰ ਧੋ ਲਿਓ। ਆਪਾਂ ਜਿਹੜੇ ਆਲੂ ਆ ਜੀ ਕੁੱਟਣ ਤੋਂ ਬਾਅਦ ਚੰਗੀ ਤਰ੍ਹਾਂ ਇਸ ਤਰ੍ਹਾਂ ਇਕੱਠੇ ਕਰ ਲਏ ਆ। ਹੁਣ ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਪਿਆਜ਼। ਮੈਂ ਦੋ ਮੀਡੀਅਮ ਸਾਈਜ਼ ਦੇ ਪਿਆਜ਼ ਲੈ ਲਏ ਸੀ, ਉਹਨਾਂ ਨੂੰ ਬਿਲਕੁਲ ਬਰੀਕ ਬਰੀਕ ਕੱਟ ਲਿਆ ਤੇ ਤਿੰਨ ਮੈਂ ਹਰੀਆਂ ਮਿਰਚਾਂ ਹੀ ਉਹਨਾਂ ਨੂੰ ਵੀ ਇਸ ਤਰ੍ਹਾਂ ਕੱਟ ਲਿਆ ਸੀ। ਤੇ ਮੈਂ ਪਿਆਜ਼ ਲਏ ਨੇ, ਪਿਆਜ਼ ਦੀ ਮੈਂ ਬਾਹਰਲੀ ਸਾਈਡ ਵਰਤ ਰਹੀ ਹਾਂ। ਆਪਾਂ ਵਿਚਲੀ ਬੀਆਂ ਵਾਲੀ ਤੇ ਪਿਆਜ਼ ਜਿਹੜੇ ਟਮਾਟਰ ਆ ਇਹਦੇ ਵਿੱਚ ਬਿਲਕੁਲ ਵੀ ਪਾਣੀ ਨਹੀਂ ਹੋਣਾ ਚਾਹੀਦਾ। ਉਸ ਤੋਂ ਬਾਅਦ ਹਰਾ ਧਨੀਆ ਜੀ, ਇਹ ਮੇਰੇ ਕੋਲੇ ਨਾਰਮਲ ਨਮਕ ਆ, ਫਿਰ ਕਾਲਾ ਨਮਕ ਆ, ਕਾਲੀ ਮਿਰਚ ਆ। ਇਹ ਮੈਂ ਲਿਆ ਜੀ ਚਾਟ ਮਸਾਲਾ, ਤੁਹਾਡੇ ਕੋਲੇ ਆਮਚੂਰ ਪਾਊਡਰ ਹੈਗਾ ਤੁਸੀਂ ਉਹ ਵੀ ਵਰਤ ਸਕਦੇ ਹੋ। ਇਹ ਹੈਗੀ ਆ ਜੀ ਸੁੱਕੀਆਂ ਲਾਲ ਮਿਰਚਾਂ ਨੂੰ ਮੈਂ ਕੁੱਟ ਲਿਆ ਸੀਗਾ, ਮਿਕਸੀ ਦੇ ਵਿੱਚ ਪੀਹ ਲਿਆ ਪਾਣੀ ਪਾ ਕੇ, ਤੇ ਇਹਨਾਂ ਨੂੰ ਮੈਂ ਹਮੇਸ਼ਾ ਦਾਲ ਸਬਜ਼ੀ ਦੇ ਵਿੱਚ ਯੂਜ਼ ਕਰਦੀ ਹਾਂ, ਮੈਂ ਉਹ ਵਰਤ ਵੀ ਰਹੀ ਹਾਂ। ਤੇ ਉਸ ਤੋਂ ਬਾਅਦ ਮੈਂ ਯੂਜ਼ ਕੀਤਾ ਹੈ ਜੀ ਮੈਗੀ ਮਸਾਲਾ। ਇਹ ਜਿਹੜੇ ਮਸਾਲੇ ਆ ਤੁਸੀਂ ਜਿੰਨੀ ਤੁਹਾਡੇ ਕੋਲੇ ਜਿਵੇਂ ਆਲੂ ਤੇ ਆ ਇਨਗਰੀਡੀਐਂਟ ਦੀ ਕੁਆਂਟਿਟੀ ਹੈਗੀ ਹੈ ਤੁਸੀਂ ਉਸ ਹਿਸਾਬ ਨਾਲ ਇਹ ਵਰਤਣੇ ਆ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਫਿਰ ਮਿਕਸ ਕਰ ਲੈਣਾ ਜੀ। ਤੇ ਇੱਕ ਇੱਕ ਚੀਜ਼ ਇਹਦੇ ਵਿੱਚ ਲਾਸਟ ਤੇ ਜ਼ਰੂਰ ਚਟਪਟੀ ਚਟਨੀ ਮਤਲਬ ਬਣਾਉਣ ਲਈ ਪੈਣੀ ਆ, ਉਹ ਮੇਰੀ ਸੀਕਰੇਟ ਇਨਗਰੀਡੀਐਂਟ ਆ ਮੇਰਾ, ਉਹ ਪਾਵਾਂਗੇ ਜੀ। ਇਸ ਤਰ੍ਹਾਂ ਆਪਣੀ ਆਲੂ ਦੀ ਚਟਨੀ ਹੈ ਜਿਹੜੀ ਬਿਲਕੁਲ ਬਣ ਕੇ ਤਿਆਰ ਹੋ ਚੁੱਕੀ ਆ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਹੈ।
ਦੇਖੋ, ਚਟਨੀ ਆਪਣੀ ਬਿਲਕੁਲ ਰੈਡੀ ਹੈ ਜੀ। ਹੁਣ ਪਾਵਾਂਗੇ ਮੇਰਾ ਫੇਵਰਟ ਤੇ ਸੀਕਰੇਟ ਇਨਗਰੀਡੀਐਂਟ, ਇਹ ਹੈਗੀ ਆ ਇਮਲੀ ਦੀ ਖੱਟੀ ਮਿੱਠੀ ਚਟਨੀ, ਜੋ ਕਿ ਮੈਂ ਘਰ ਦੇ ਵਿੱਚ ਬਣਾਈ ਹੈ। ਇਹਦੀ ਰੈਸਪੀ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਇਹਦੇ ਮੈਂ ਦੋ ਤੋਂ ਢਾਈ ਚਮਚ ਪਾਏ ਆ ਜੀ। ਇਹਦੇ ਨਾਲ ਟੇਸਟ ਇੰਨਾ ਵਧੀਆ ਬਣਦਾ, ਇੰਨਾ ਵਧੀਆ ਬਣਦਾ ਖੱਟਾ ਮਿੱਠਾ, ਤੁਸੀਂ ਬਲੀਵ ਨਹੀਂ ਕਰ ਪਾਓਗੇ ਕਿ ਤੁਸੀਂ ਰੈਸਟੋਰੈਂਟ ਜਾ ਕੇ ਵੀ ਖਾਂਦੇ ਹੋ ਨਾ ਸਬਜ਼ੀਆਂ, ਤੁਹਾਨੂੰ ਇਹ ਚੀਜ਼ ਮਹਿਸੂਸ ਕਰ ਪਾਓਗੇ ਕਿ ਵਾਕਈ ਆਲੂ ਤੇ ਪਿਆਜ਼ ਦੀ ਚਟਨੀ ਇਸ ਤਰ੍ਹਾਂ ਇੰਨੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਕਿ ਬਹੁਤ ਜ਼ਿਆਦਾ ਸਾਰਿਆਂ ਨੂੰ ਬਹੁਤ ਪਸੰਦ ਆਊ। ਖਾਸ ਕਰ ਤੁਸੀਂ ਪਰੌਠੇ ਬਣਾ ਕੇ ਤੇ ਮੱਖਣੀ ਦੇ ਨਾਲ ਇਹ ਗਰਮ ਗਰਮ ਮੱਖਣੀ ਕਰਕੇ ਵਿੱਚ ਪਾ ਕੇ ਖਾ ਕੇ ਦੇਖਿਓ, ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਅਗਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗਦੀ ਹੈ, ਵੀਡੀਓ ਵਧੀਆ ਲੱਗਦੀ ਹੈ, ਤਾਂ ਜਰੂਰ ਲਾਈਕ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰੋ। ਇਸ ਦੇ ਨਾਲ ਮੈਨੂੰ ਮੋਟੀਵੇਸ਼ਨ ਮਿਲਦੀ ਹੈ। ਤੁਹਾਡੇ ਨਾਲ ਮੈਂ ਇਸੇ ਤਰ੍ਹਾਂ ਦੀਆਂ recipes, healthy healthy recipe share ਕਰਦੀ ਰਵਾਂਗੀ। ਸਪੋਰਟ ਦਿੰਦੇ ਰਹੋ, ਪਿਆਰ ਕਰਦੇ ਰਹੋ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। Thank you so much, bye bye.